ਅਖੇ ਚਮਕੀਲਾ ਤਾਂ ਮਰਿਆ, ਉਹਨੂੰ ਇੱਕ ਪਰਚੀ ਭੇਜੀ ਸੀ ਖਾੜਕੂਆਂ ਨੇ, ਉਹਨੇ ਪਰਚੀ ਸਟੇਜ ਤੇ ਪਾੜਤੀ ਤੇ ਕਹਿੰਦਾ ਜਾਓ ਮੈਂ ਨਹੀਂ ਡਰਦਾ। ਐਦਾਂ ਦੇ ਅਖੇ ਬਹੁਤ ਰੋਜ਼ ਤੁਰੇ ਫਿਰਦੇ ਆ। Chamkile' ਨੂੰ ਤਾਂ ਗੱਡੀ ਚਾੜਿਆ, ਚਮਕੀਲਾ ਹੰਕਾਰ ਦੇ ਵਿੱਚ ਸੀਗਾ ਤੇ Chamkile' ਦੀ ਮੌਤ ਦਾ ਕਾਰਨ ਇਹ ਆ ਕਿ ਉਹ ਡਰਨੋਂ ਹਟ ਗਿਆ ਸੀਗਾ। ਦੱਸੋ, ਇਹ ਸਰਦਾਰ ਜੀ ਦੀ ਫੋਟੋ ਤੁਸੀਂ ਦੇਖੀ ਹੋਣੀ ਪਹਿਲਾਂ, ਇਹ ਸਰਦਾਰ ਨੇ ਬਹੁਤ ਸਾਰੇ ਇਦਾਂ ਦੇ ਸਵਾਲ ਚੱਕਿਆ। ਅਖੇ ਚਮਕੀਲਾ ਸੀ ਜਿਹੜਾ, ਉਹਨੂੰ ਇੱਕ ਵਾਰੀ ਸਟੇਜ ਪ੍ਰੋਗਰਾਮ ਚੱਲ ਰਿਹਾ ਸੀਗਾ, ਉੱਥੇ ਕੁਝ ਬੰਦੇ ਆਏ, ਉਹਨਾਂ ਨੇ ਇੱਕ ਪਰਚੀ ਫੜਾਈ ਲਿਖ ਕੇ, ਉਹਦੇ ਤੇ ਪਰਚੀ ਫੜਾਈ, ਸਟੇਜ ਤੇ ਗਈ, Chamkile' ਨੇ ਪੜ੍ਹੀ ਤੇ ਉਹਨੇ ਜੀ ਫੜ ਕੇ ਪਾੜ ਦਿੱਤੀ। ਤੇ ਫਿਰ ਇਹਨਾਂ ਨੂੰ ਗੁੱਸਾ ਆ ਗਿਆ ਤੇ ਇਹਨਾਂ ਨੇ ਕਿਹਾ ਹੁਣ ਤੇਰਾ ਕੰਮ ਕੱਢਣਾ ਹੀ ਕੱਢਣਾ ਆ। ਇਹਨੇ ਉਹਨਾਂ ਨੂੰ ਔਖਾ ਹੋਇਆ, ਮੂਹਰੇ ਚੌੜਾ ਹੋਇਆ, ਕਹਿੰਦਾ ਮੈਂ ਨਹੀਂ ਡਰਦਾ। ਕਦੀ ਇਹ ਆਪਣੇ ਘੋੜਾ ਕੱਢ ਕੇ ਦਿਖਾਉਂਦਾ ਸੀਗਾ ਸਟੇਜਾਂ ਤੇ, ਕਹਿੰਦਾ ਸੀ ਮੈਂ ਨਹੀਂ ਡਰਦਾ। ਇਹ ਬੰਦੇ ਨੇ ਇਹ ਗੱਲਾਂ ਸਰਦਾਰ ਨੇ ਚੱਕੇ ਆ ਸਵਾਲ। ਤੇ ਨਾਲ ਹੀ ਇਹਨੇ ਕਿਹਾ ਜਿਹੜਾ ਪਾਸ਼ ਸੀਗਾ ਉਹਨੂੰ ਅਖੇ ਜਿਹੜਾ ਮਾਰਿਆ ਗਿਆ ਆ ਉਹਨੂੰ ਘਾਤ ਲਾ ਕੇ ਉਹਨੂੰ ਗਲਤ ਮਾਰਿਆ ਗਿਆ ਆ, ਤੇ ਜਿਹੜਾ ਚਮਕੀਲਾ ਆ ਇਹ ਅਖੇ ਸਹੀ ਮਾਰਿਆ ਗਿਆ। ਹੁਣ ਇਹਨੂੰ ਪੁੱਛੋ ਸਹੀ ਕਿੱਦਾਂ, ਇਹ ਵੀ ਤਾਂ ਘਾਤ ਲਾ ਕੇ ਮਾਰਿਆ ਗਿਆ, ਇਹਨੂੰ ਵੀ ਤਾਂ ਪਤਾ ਥੋੜੋ ਸੀ, ਇਹ ਤਾਂ ਮਾਫੀਆਂ ਵੀ ਮੰਗ ਚੁੱਕਾ ਸੀਗਾ। ਭਾਈ ਤੁਸੀਂ ਯਾਰ ਇੱਕ ਜਸਟੀਫਾਈ ਕਰ ਰਹੇ ਆ ਕਿ ਇਹਦਾ ਕਤਲ ਜਿਹੜਾ ਸਹੀ ਕਤਲ ਆ, ਪਰ ਜੇ ਮੈਂ ਕਹਾਂ ਜੇ ਹੁਣ ਰੋਜ਼ ਕੋਈ ਨਾ ਕੋਈ ਆ ਕੇ ਸਟੇਜ ਤੇ ਪਰਚੀਆਂ ਫੜਾਈ ਜਾਊਗਾ ਤੇ ਤੁਸੀਂ ਦੱਸੋ ਤੁਹਾਨੂੰ ਗੁੱਸਾ ਨਹੀਂ ਆਊਗਾ? ਕੀ ਪਤਾ ਇਹ ਖਾੜਕੂਆਂ ਦੀ ਆ ਕਿਹਦੀ ਆ, ਉਹਨੂੰ ਫੜਾਈ ਹੋਊਗੀ, ਉਹਨੇ ਚੱਕ ਕੇ ਪਾੜ ਦਿੱਤੀ, ਉਹਨੂੰ ਪੱਕਾ ਭਰੋਸਾ ਸੀ ਵੀ ਖਾੜਕੂਆਂ ਦੀ। ਅਗਲੇ ਨੂੰ ਪੱਚੀ ਨਹੀਂ ਤੀਹ ਪਰਚੀਆਂ ਕਹਿੰਦੇ ਰੋਜ਼ ਏਦਾਂ ਮਿਲਦੀਆਂ ਸੀ, ਤੈਨੂੰ ਐ ਕਰ ਦਿਆਂਗੇ, ਤੈਨੂੰ ਅੱਜ ਨਹੀਂ ਜਾਣ ਦਿੰਦੇ, ਤੈਨੂੰ ਤਕਾਲਾ ਨਹੀਂ, ਤੈਨੂੰ ਨਾਭਾ ਨਹੀਂ ਟੱਪਣ ਦਿੰਦੇ, ਤੈਨੂੰ ਗੋਨਿਆਣਾ ਨਹੀਂ ਟੱਪਣ ਦਿੰਦੇ, ਤੈਨੂੰ ਬਠਿੰਡਾ ਨਹੀਂ, ਤੈਨੂੰ ਦੁਗਰੀ ਨਹੀਂ ਪਹੁੰਚਣ ਦਿੰਦੇ, ਤੈਨੂੰ ਆਖੇ ਜਿਹੜਾ ਪਿੰਡ ਸੀ ਉਹਦੇ ਢੇਰੀ ਜਿੱਥੇ ਜ਼ਮੀਨ ਉੱਥੇ ਨਹੀਂ ਪਹੁੰਚਣ ਦਿੰਦੇ। ਹੁਣ ਫੜਾਈ ਜਾਂਦੇ, ਅਗਲੇ ਨੇ ਪਾੜਨੀਆਂ ਹੀ ਆ। ਜੇ ਇੱਕ ਪਰਚੀ ਪਿੱਛੇ ਇੱਕ ਬੰਦੇ ਦੀ ਜਾਨ ਲੈ ਲੈਣੀ ਆ ਤੇ ਤੁਸੀਂ ਉਹਨੂੰ ਸਹੀ ਠੁਕਰਾ ਸਹੀ ਬਣਾ ਰਹੇ ਆ, ਤੇ ਇਹ ਵੀ ਗੱਲ ਕਹਿ ਰਹੇ ਆ ਕਿ ਭਾਈ ਇਹਨੇ ਪਰਚੀ ਪਾੜਤੀ ਸੀ ਉਹਨਾਂ ਦੀ, ਉਹਨਾਂ ਨੂੰ ਫਿਰ ਗੁੱਸਾ ਆ ਗਿਆ। ਤਾਂ ਭਾਈ ਉਹਦੇ ਨਾਲ ਦੋ ਤਿੰਨ ਉਹਦੇ ਜਿਹੜੇ ਮਿਊਜ਼ਿਕ ਵਾਲੇ ਸੀਗੇ, ਗਰੁੱਪ ਵਾਲੇ, ਉਹ ਹਨਾ ਗਿੱਲ ਨੂੰ ਮਾਰਤਾ, ਫਿਰ ਨਾਲ ਅਮਰਜੋਤ ਉਹਦਾ ਬੱਚਾ ਪਿੱਛੇ ਕਿਵੇਂ, ਤੇ ਫਿਰ ਨਾਲ Chamkile' ਨੂੰ। ਤਾਂ ਇੱਕ ਪਰਚੀ ਪਾੜਨ ਦੀ ਐਡੀ ਵੱਡੀ ਸਜ਼ਾ। ਤੁਸੀਂ ਯਾਰ ਲੋਕ ਕੀ ਤੁਹਾਡੇ ਦਿਮਾਗ 'ਚ ਤੂੜ ਭਰਿਆ ਆ, ਇਹ ਕਿਵੇਂ ਇੱਕ ਤੁਸੀਂ ਇਹਨੂੰ ਸਹੀ ਦੇਖੋ ਕਿਵੇਂ ਠਹਿਰਾ ਰਹੇ ਹੋ। ਹੱਦ ਦੀ ਗੱਲ ਆ, ਮੈਂ ਤਾਂ ਕਹਿੰਦਾ ਲੋਕਾਂ ਦੀ ਵੀ ਇੱਕ ਨਜਾਇਜ਼ ਬੰਦਾ ਮਾਰਿਆ ਗਿਆ, ਦੋ ਤਿੰਨ ਉਹਦੇ ਨਾਲ ਮਾਰ ਦਿੱਤੇ ਗਏ, ਉਹਨਾਂ ਨੂੰ ਸਹੀ ਠਹਿਰਾਉਣ ਦਾ ਇਹਨਾਂ ਦਾ ਆ ਜਿਹੜਾ ਪੈਮਾਨਾ ਦੇਖ ਲਓ ਕੀ ਆ। ਅਖੇ ਜੀ ਸਟੇਜ ਤੋਂ ਪਰਚੀ ਪਾੜਤੀ ਸੀ। ਇਸ ਹਿਸਾਬ ਨਾਲ ਤਾਂ ਯਾਰ ਕੱਲ ਨੂੰ ਨਾਲੇ ਅਗਲੇ ਨੂੰ ਕੀ ਪਤਾ ਸੀ ਵੀ ਇਹ ਪਰਚੀਆਂ ਕੌਣ ਦੇ ਰਿਹਾ।
ਕਹਿਣ ਦਾ ਮਤਲਬ ਇਹ ਆ ਵੀ ਇਹ ਲੋਕਾਂ ਨੇ ਸਹੀ ਠਕਰਾ ਸਹਿ ਇਹ ਗੱਲ ਕਰਨੀ ਆ ਵੀ Chamkile' ਨੂੰ ਸਹੀ ਮਾਰਿਆ ਗਿਆ। ਪ੍ਰਭੂ ਠੀਕ ਆ, ਮੰਨ ਲਿਆ ਚਮਕੀਲਾ ਗਲਤ ਸੀਗਾ, ਫਿਰ ਤੁਸੀਂ ਇੱਕ ਦੱਸੋ ਵੀ ਉਹਨੂੰ ਵੀ ਤਾਂ ਘਾਤ ਲਾ ਕੇ ਮਾਰਿਆ ਗਿਆ ਜਿਵੇਂ ਪਾਸ਼ ਨੂੰ ਮਾਰਿਆ ਗਿਆ ਸੀ। ਪਾਸ ਦਾ ਜਿਹੜਾ ਪਾਸ਼ ਦਾ ਆ ਉਹ ਗਲਤ ਕਹਿ ਰਿਹਾ ਇਹ ਬੰਦਾ ਤੇ Chamkile' ਨੂੰ ਸਹੀ ਠਹਿਰਾ ਰਿਹਾ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਜਰੂਰ ਦੱਸਿਓ। ਧੰਨਵਾਦ।